ਜਦੋਂ ਪਾਣੀ ਦੀ ਕਿੱਲਤ ਹੁੰਦੀ ਆ, ਔੜ ਲੱਗਦੀ ਆ, ਉਦੋਂ ਹਰਿਆਣਾ ਸਾਡੇ ਤੋਂ ਪਾਣੀ ਮੰਗਦਾ ਵੀ ਸਾਨੂੰ ਪਾਣੀ ਦੇ ਦਿਓ। ਉਦੋਂ ਸਾਨੂੰ ਇੱਥੇ ਲੋੜ ਹੁੰਦੀ ਆ। ਉਦੋਂ ਨਾਇਬ ਸਿੰਘ ਸੈਣੀ ਜੀ ਕਹਿੰਦੇ ਸੀ ਵੀ ਸਾਨੂੰ ਪਾਣੀ ਵੱਧ ਦੇ ਦਿਓ, ਜੇ ਪੰਜਾਬ ਨੂੰ ਲੋੜ ਹੋਊ ਅਸੀਂ ਬੋਰ ਕਰਕੇ ਹਰਿਆਣੇ 'ਚ ਤੇ ਪਾਣੀ ਪੰਜਾਬ ਨੂੰ ਘੱਲ ਦਾਂਗੇ। ਉਹ ਸੈਣੀ ਸਾਹਿਬ, ਸਾਨੂੰ ਪਾਣੀ ਦੀ ਨਹੀਂ ਲੋੜ, ਬੋਰਾਂ ਦੀ ਨਹੀਂ ਲੋੜ। ਅੱਜ ਸਾਨੂੰ ਲੋੜ ਜੇ, ਅੱਜ ਸਾਡੇ ਪੰਜਾਬ ਦਾ ਕਿਸਾਨ ਡੁੱਬਿਆ ਪਿਆ ਜੇ। 12,000 ਦੇ ਲਗਭਗ ਰਕਬਾ ਹੈ, 12,000 ਏਕੜ ਦੇ ਲਗਭਗ ਝੋਨਾ, ਬਾਸਮਤੀ, ਪੱਠੇ, ਲੋਕਾਂ ਦੇ ਘਰ, ਉਹ ਸਾਰਾ ਕੁਝ ਤਹਿਸ ਨਹਿਸ ਹੋ ਗਿਆ, ਡੁੱਬ ਗਿਆ, ਬਰਬਾਦ ਹੋ ਗਿਆ। ਅੱਜ ਚੌਥਾ ਦਿਨ ਪਾਣੀ ਚੱਲਦੇ ਨੂੰ। ਹੁਣ 4 ਦਿਨ ਹੋ ਗਏ ਪਾਣੀ ਚੱਲਣ ਦਿਆਂ, ਝੋਨਾ ਤੇ ਸਾਰਾ ਗਲ ਗਿਆ, ਪੱਠੇ ਵੀ ਬਰਬਾਦ ਹੋ ਗਏ ਆ। ਲੋਕਾਂ ਪਸ਼ੂ ਵਿਚਾਰਿਆਂ ਨੇ ਆਪਦੇ ਬਾਹਰ ਕੱਢੇ ਆ। ਇੱਥੇ ਹੀ ਇਹਨਾਂ ਦੀਆਂ ਜ਼ਮੀਨਾਂ, ਕਿਸੇ ਕੋਲ 3 ਕਿੱਲੇ ਜ਼ਮੀਨ ਆ, ਕਿਸੇ ਕੋਲ 4 ਕਿੱਲੇ ਆ, ਕੋਈ ਇਹੋ ਜਿਹੇ ਵੀ ਹੈਗੇ ਜਿਨ੍ਹਾਂ ਕੋਲ ਕਿੱਲਾ ਕਿੱਲਾ ਹੀ ਆ। ਤੇ ਕਈ ਇਹੋ ਜਿਹੇ ਘਰ ਵੀ ਆ ਜਿਨ੍ਹਾਂ ਕੋਲ ਘਰ ਜੋਗਾ ਥਾਂ ਜਾਂ ਪੱਠਿਆਂ ਜੋਗਾ 2 ਕਨਾਲਾਂ ਹੀ ਆ। ਉਹ ਸਾਰਾ ਕੁਝ ਖਤਮ ਹੋ ਗਿਆ। ਮੈਂ ਤੇ ਇਹ ਬੇਨਤੀ ਕਰੂੰਗਾ, ਪਾਣੀ ਤੇ ਤੁਸੀਂ ਸਾਡੇ ਤੋਂ ਲੈ ਜਾਂਦੇ ਜੇ ਆ, ਹੁਣ ਸੈਂਟਰ ਨੂੰ, ਮੋਦੀ ਸਾਹਿਬ ਨੂੰ ਬੇਨਤੀ ਕਰੋ ਵੀ ਆਹ ਕਿਸਾਨਾਂ ਦਾ ਜਿਹੜਾ ਲੱਖ ਲੱਖ ਰੁਪਏ ਦਾ ਝੋਨਾ ਮਾਰਿਆ ਗਿਆ ਨਾ, 1 ਲੱਖ ਰੁਪਈਆ ਸੈਂਟਰ ਨੂੰ ਕਹਿ ਕੇ ਸਾਡੇ ਕਿਸਾਨਾਂ ਨੂੰ ਦਵਾਓ, ਇਹਨਾਂ ਦਾ ਵਿਚਾਰਿਆਂ ਦਾ ਕੋਈ ਬਣ ਜੇ। ਪਾਣੀ ਨਾ ਸਾਨੂੰ ਦਿਓ, ਸਾਨੂੰ ਤੁਹਾਡੇ ਬੋਰਾਂ ਦੇ ਪਾਣੀ ਦੀ ਨਹੀਂ ਲੋੜ, ਸਾਨੂੰ ਹੁਣ ਆਹ ਮੁਆਵਜ਼ਾ ਦਵਾ ਦਿਓ। ਕਿਉਂਕਿ ਵੇਖੋ, ਪ੍ਰਸ਼ਾਸਨ ਵੀ ਇੱਥੇ ਲੱਗਾ, ਨਾਲ ਸਾਡੇ ਪਿੰਡਾਂ ਦੇ ਸਰਪੰਚ, ਮੋਹਤਬਰ, ਜਿੰਨੇ ਵੀ ਪੋਲੀਟੀਕਲ ਪਾਰਟੀਆਂ, ਭਾਵੇਂ ਕੋਈ ਕਾਂਗਰਸ ਨਾਲ ਸੰਬੰਧ ਰੱਖਦਾ, ਅਕਾਲੀ ਦਲ ਨਾਲ, ਬੀਜੇਪੀ ਨਾਲ, ਸਾਰੇ ਜਿਹੜੇ ਕਿਸਾਨ ਵੀਰ ਆ, ਉਹ ਵੀ ਇੱਥੇ ਸੇਵਾ ਕਰਦੇ ਪਏ ਆ। ਸਾਰਿਆਂ ਨੇ ਮਿਹਨਤ ਕਰਕੇ ਆ ਥੋੜ੍ਹਾ ਜਿਹਾ ਬੰਨ੍ਹ ਲੱਗਾ ਸਿਮਣ, ਉੱਥੇ ਟਰਾਲੀਆਂ ਟਰੈਕਟਰ ਲਾਤੇ ਆ, ਤੋੜੇ ਭਰਨੇ ਸ਼ੁਰੂ ਕਰਤੇ ਆ, JCB machine ਆ ਗਈ ਆ। ਤੇ ਇਹ ਵੇਖੋ, ਜਿਹੜੀ ਤਰਾਸਦੀ ਆ ਨਾ, ਇਹਦੇ ਲਈ ਮੈਂ ਕਿਸੇ ਨੂੰ ਜ਼ਿੰਮੇਵਾਰ ਨਹੀਂ ਠਹਿਰਾਉਂਦਾ, ਕਿਉਂਕਿ ਕੁਦਰਤ ਆ, ਮੀਂਹ ਪੈਣੇ ਹੀ ਪੈਣੇ ਆ। ਬੰਨਾਂ ਦੇ ਵਿੱਚ ਇਸੇ ਤਰ੍ਹਾਂ ਹੀ ਪਾਣੀ ਚੱਲਦਾ ਰਹਿਣਾ। ਮੈਂ ਤੇ ਇਹ ਬੇਨਤੀ ਕਰੂੰਗਾ ਸੈਂਟਰ ਗਵਰਨਮੈਂਟ ਨੂੰ ਤੇ ਹਰਿਆਣਾ ਗਵਰਨਮੈਂਟ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਜੀ ਨੂੰ, ਬੜੇ ਸਿੰਸੀਅਰ ਨੇ, ਸਿਆਣੇ ਨੇ। ਜਦੋਂ ਪਾਣੀ ਦੀ ਕਿੱਲਤ ਹੁੰਦੀ ਆ, ਔੜ ਲੱਗਦੀ ਆ, ਉਦੋਂ ਹਰਿਆਣਾ ਸਾਡੇ ਤੋਂ ਪਾਣੀ ਮੰਗਦਾ ਵੀ ਸਾਨੂੰ ਪਾਣੀ ਦੇ ਦਿਓ। ਉਦੋਂ ਸਾਨੂੰ ਇੱਥੇ ਲੋੜ ਹੁੰਦੀ ਆ। ਉਦੋਂ ਨਾਇਬ ਸਿੰਘ ਸੈਣੀ ਜੀ ਕਹਿੰਦੇ ਸੀ ਵੀ ਸਾਨੂੰ ਪਾਣੀ ਵੱਧ ਦੇ ਦਿਓ, ਜੇ ਪੰਜਾਬ ਨੂੰ ਲੋੜ ਹੋਊ ਅਸੀਂ ਬੋਰ ਕਰਕੇ ਹਰਿਆਣੇ 'ਚ ਤੇ ਪਾਣੀ ਪੰਜਾਬ ਨੂੰ ਘੱਲ ਦਾਂਗੇ। ਉਹ ਸੈਣੀ ਸਾਹਿਬ, ਸਾਨੂੰ ਪਾਣੀ ਦੀ ਨਹੀਂ ਲੋੜ, ਬੋਰਾਂ ਦੀ ਨਹੀਂ ਲੋੜ। ਅੱਜ ਸਾਨੂੰ ਲੋੜ ਜੇ, ਅੱਜ ਸਾਡੇ ਪੰਜਾਬ ਦਾ ਕਿਸਾਨ ਡੁੱਬਿਆ ਪਿਆ ਜੇ। ਹਿਮਾਚਲ 'ਚ ਮੀਂਹ ਪਿਆ ਤੇ ਪਾਣੀ ਸਾਰਾ ਸਾਡੇ ਇੱਥੇ ਆ ਗਿਆ ਵਾ ਪੰਜਾਬ ਦੇ ਵਿੱਚ। ਆਹ ਸਾਡਾ ਪੱਟੀ ਹਲਕਾ ਆ, ਹਰੀਕੇ ਆ ਕੇ ਸੰਗਮ ਹੁੰਦਾ ਸਤਲੁਜ ਤੇ ਬਿਆਸ ਦਰਿਆ ਦਾ। ਮੀਂਹ ਪਵੇ ਪਿੱਛੇ ਹਿਮਾਚਲ 'ਚ ਜਾਂ ਕਿਤੇ ਵੀ ਪਵੇ, ਭਾਵੇਂ ਆਵੇ ਸਤਲੁਜ 'ਚ ਪਾਣੀ ਤੇ ਭਾਵੇਂ ਆਵੇ ਬਿਆਸ 'ਚ, ਸਾਡੇ ਪੱਟੀ ਹਲਕੇ ਇਕੱਲੇ ਦੀ ਮੈਂ ਗੱਲ ਕਰਨ ਡਿਆ, ਊਂ ਤੇ ਪੂਰੇ ਪੰਜਾਬ 'ਚ ਲੱਖਾਂ ਏਕੜ ਡੁੱਬ ਜਾਂਦਾ। 12,000 ਦੇ ਲਗਭਗ ਰਕਬਾ ਹੈ, 12,000 ਏਕੜ ਦੇ ਲਗਭਗ ਝੋਨਾ, ਬਾਸਮਤੀ, ਪੱਠੇ, ਲੋਕਾਂ ਦੇ ਘਰ, ਉਹ ਸਾਰਾ ਕੁਝ ਤਹਿਸ ਨਹਿਸ ਹੋ ਗਿਆ, ਡੁੱਬ ਗਿਆ, ਬਰਬਾਦ ਹੋ ਗਿਆ। ਅੱਜ ਚੌਥਾ ਦਿਨ ਪਾਣੀ ਚੱਲਦੇ ਨੂੰ। ਹੁਣ 4 ਦਿਨ ਹੋ ਗਏ ਪਾਣੀ ਚੱਲਣ ਦਿਆਂ, ਝੋਨਾ ਤੇ ਸਾਰਾ ਗਲ ਗਿਆ, ਪੱਠੇ ਵੀ ਬਰਬਾਦ ਹੋ ਗਏ ਆ। ਲੋਕਾਂ ਪਸ਼ੂ ਵਿਚਾਰਿਆਂ ਨੇ ਆਪਦੇ ਬਾਹਰ ਕੱਢੇ ਆ। ਇੱਥੇ ਹੀ ਇਹਨਾਂ ਦੀਆਂ ਜ਼ਮੀਨਾਂ, ਕਿਸੇ ਕੋਲ 3 ਕਿੱਲੇ ਜ਼ਮੀਨ ਆ, ਕਿਸੇ ਕੋਲ 4 ਕਿੱਲੇ ਆ, ਕੋਈ ਇਹੋ ਜਿਹੇ ਵੀ ਹੈਗੇ ਜਿਨ੍ਹਾਂ ਕੋਲ ਕਿੱਲਾ ਕਿੱਲਾ ਹੀ ਆ। ਤੇ ਕਈ ਇਹੋ ਜਿਹੇ ਘਰ ਵੀ ਆ ਜਿਨ੍ਹਾਂ ਕੋਲ ਘਰ ਜੋਗਾ ਥਾਂ ਜਾਂ ਪੱਠਿਆਂ ਜੋਗਾ 2 ਕਨਾਲਾਂ ਹੀ ਆ।
ਉਹ ਸਾਰਾ ਕੁਝ ਖਤਮ ਹੋ ਗਿਆ। ਮੈਂ ਤੇ ਇਹ ਬੇਨਤੀ ਕਰੂੰਗਾ, ਪਾਣੀ ਤੇ ਤੁਸੀਂ ਸਾਡੇ ਤੋਂ ਲੈ ਜਾਂਦੇ ਜੇ, ਆ ਹੁਣ ਸੈਂਟਰ ਨੂੰ, ਮੋਦੀ ਸਾਹਿਬ ਨੂੰ ਬੇਨਤੀ ਕਰੋ ਵੀ ਆਹ ਕਿਸਾਨਾਂ ਦਾ ਜਿਹੜਾ ਲੱਖ ਲੱਖ ਰੁਪਏ ਦਾ ਝੋਨਾ ਮਾਰਿਆ ਗਿਆ ਨਾ, 1 ਲੱਖ ਰੁਪਈਆ ਸੈਂਟਰ ਨੂੰ ਕਹਿ ਕੇ ਸਾਡੇ ਕਿਸਾਨਾਂ ਨੂੰ ਦਵਾਓ, ਇਹਨਾਂ ਦਾ ਵਿਚਾਰਿਆਂ ਦਾ ਕੋਈ ਬਣ ਜੇ। ਪਾਣੀ ਨਾ ਸਾਨੂੰ ਦਿਓ, ਸਾਨੂੰ ਤੁਹਾਡੇ ਬੋਰਾਂ ਦੇ ਪਾਣੀ ਦੀ ਨਹੀਂ ਲੋੜ, ਸਾਨੂੰ ਹੁਣ ਆਹ ਮੁਆਵਜ਼ਾ ਦਵਾ ਦਿਓ, ਕਿਉਂਕਿ ਜੇ ਕੁਦਰਤੀ ਤਰਾਸਦੀ ਸਹਿਣ ਨੂੰ ਪੰਜਾਬ ਆ, ਪੰਜਾਬ ਦਾ ਕਿਸਾਨ ਆ, ਤੇ ਫਿਰ ਜਦੋਂ ਤੁਸੀਂ ਪਾਣੀ ਮੰਗਦੇ, ਸਾਡਾ ਪਾਣੀ ਖੜਦੇ ਜੇ। ਜਦੋਂ ਕਿਸੇ ਸਟੇਟ ਦੇ ਵਿੱਚ ਕੋਈ ਖਣਿਜ ਪਦਾਰਥ ਨਿਕਲਦਾ, ਕੋਲਾ ਨਿਕਲਦਾ, ਸੋਨਾ ਨਿਕਲਦਾ ਜਾਂ ਪੱਥਰ ਨਿਕਲਦਾ ਕਿਤੇੋਂ, ਉਹ ਸਟੇਟ ਪੈਸੇ ਲੈ ਕੇ ਸਾਨੂੰ ਚੀਜ਼ ਦਿੰਦੀ ਆ। ਜੇ ਕੋਲਾ ਵੀ ਦੂਜੀ ਸਟੇਟ ਤੋਂ ਲਿਆਈਏ, ਮੁੱਲ ਮਿਲਦਾ, ਪੱਥਰ ਲਿਆਈਏ ਘਰੇ ਲਾਉਣ ਨੂੰ, ਸਾਨੂੰ ਮੁੱਲ ਮਿਲਦਾ। ਤੇ ਜੇ ਸਾਡਾ ਖਣਿਜ ਪਦਾਰਥ ਪਾਣੀ ਤੁਸੀਂ ਖੜਦੇ ਜੇ, ਚਲੋ ਪਾਣੀ ਦੇ ਪੈਸੇ ਨਹੀਂ ਦੇਣੇ, ਆਹ ਜਿਹੜਾ ਨੁਕਸਾਨ ਹੁੰਦਾ ਇਹਦੇ ਪੈਸੇ ਸੈਂਟਰ ਤੋਂ ਦਵਾ ਦਿਓ। ਅੱਜ ਲੋੜ ਆ ਸਾਡੇ ਕਿਸਾਨ ਨੂੰ, ਅੱਜ ਸਾਨੂੰ ਸੈਂਟਰ ਨੂੰ ਕਹੋ, ਮੋਦੀ ਸਾਹਿਬ ਨੂੰ ਕਹੋ ਵੀ ਸਾਡੀ ਪੰਜਾਬ ਦੀ ਬਾਂਹ ਫੜਨ, ਸਾਡੇ ਪੰਜਾਬ ਦੇ ਕਿਸਾਨ ਨੂੰ। ਅੱਜ ਉਹਨਾਂ ਦੇ ਘਰ ਦੇ ਵਿੱਚ ਇਸ ਵੇਲੇ ਦੁੱਖ ਦਾ ਸਮਾਂ, ਦੁੱਖ ਦਾ ਹੀ ਹੁੰਦਾ, ਪੁੱਤਾਂ ਵਾਂਗੂ ਫਸਲ ਪਾਲੀ ਹੁੰਦੀ ਆ ਤੇ ਜਦੋਂ ਇਸ ਤਰ੍ਹਾਂ ਪਾਣੀ ਆ ਜੇ, ਉਹ ਸਾਰੀ ਤਬਾਹ ਹੋ ਜਾਂਦੀ ਆ। ਇਹ ਤੇ ਮੈਂ ਨਾ ਤਗੜੇ ਨੇ, ਜੁਝਾਰੂ ਨੇ, ਮਾਝੇ ਵਾਲੇ ਦਲੇਰ ਨੇ। ਅਬਦਾਲੀ ਹੋਣਾਂ ਨੂੰ ਇਹ ਡੱਕਦੇ ਰਹੇ। 1947 ਵੇਲੇ ਕੁਰਬਾਨੀਆਂ ਮਾਝੇ ਵਾਲਿਆਂ ਦਿੱਤੀਆਂ, ਲਾਹੌਰ ਵਾਲਿਆਂ ਦਿੱਤੀਆਂ। ਤੇ ਅੱਜ ਜੇ ਪਾਣੀ ਆਉਂਦਾ ਉਹਦੀ ਮਾਰ ਵੀ ਸਾਨੂੰ, ਤੇ ਜਦੋਂ ਔੜ ਲੱਗਦੀ ਆ, ਪਾਣੀ ਦੀ ਲੋੜ ਹੁੰਦੀ, ਉਦੋਂ ਪਾਣੀ ਦੀ ਲੋੜ ਹਰਿਆਣੇ ਤੇ ਰਾਜਸਥਾਨ ਨੂੰ। ਅੱਜ ਜੇ ਹੁਣ ਮਾਰ ਵੱਜੀ ਆ ਨਾ, 2023 ਚ ਪਹਿਲਾਂ ਨੁਕਸਾਨ ਹੋਇਆ, ਇਹਨਾਂ ਵਿਚਾਰਿਆਂ ਸਾਲ ਲਾਇਆ, ਪੈਲੀਆਂ ਪੱਧਰ ਕੀਤੀਆਂ, ਆ 24 ਲੰਘਿਆ ਤੇ 25 ਚ ਫੇਰ ਪਾਣੀ ਆ ਗਿਆ, ਫੇਰ ਪੈਲੀਆਂ ਉਸੇ ਤਰ੍ਹਾਂ ਪੁੱਟੀਆਂ ਗਈਆਂ, ਨੁਕਸਾਨ ਹੋ ਗਿਆ। ਮੈਂ ਕਹਿੰਦਾ ਇਹ ਬੜੇ ਦਲੇਰ ਨੇ, ਬੜੇ ਯੋਧੇ ਨੇ, ਫਿਰ ਵੀ ਇਹ ਮਾਰਾਂ ਝੱਲ ਜਾਂਦੇ ਆ। ਆ ਕਿਤੇ ਕੋਈ ਨੁੱਕਰ ਮਰ ਜੇ ਨਾ ਝੋਨੇ ਦੀ, ਘੁੰਡੀਆਂ ਚੜ੍ਹ ਜਾਣ, ਤੇ ਬੰਦਾ ਆਂਹਦਾ ਯਾਰ ਆਹ ਵੀ ਨੁੱਕਰ ਲਾ ਲੈਂਦੇ ਆ, ਉਹ ਗੁੱਟੀਆਂ ਦੋ ਲੱਗ ਜਾਂਦੀਆਂ, ਹੋਰ 2 ਮਣ ਦਾਣੇ ਨਿਕਲ ਆਉਣੇ। ਤੇ ਜਿਹਦਾ ਰਹਿਣਾ ਹੀ ਕੁਝ ਨਹੀਂ, ਸਾਰਾ ਕੁਝ ਖਤਮ ਹੋ ਜਾਣਾ, ਉਹ ਤੇ ਉਹਦਾ ਦਿਲ ਤੇ ਉਹਦਾ ਪਰਿਵਾਰ ਜਾਣਦਾ ਵੀ ਉਹਦੇ ਤੇ ਕੀ ਭਾਅ ਬੀਤਣ ਡਈ। ਬਾਕੀ ਸਾਡੇ ਪਰਿਵਾਰ ਆ, ਮੈਂ ਸਾਰੇ ਕਿਸਾਨ ਵੀਰਾਂ ਦੇ ਨਾਲ ਆ, ਸਾਡੇ ਪਰਿਵਾਰ ਨੇ, ਭਰਾ ਨੇ। ਮੈਂ ਸਰਕਾਰੀ ਤੌਰ ਤੇ ਵੀ ਤੇ ਜੋ ਆਪਦੇ ਤੋਂ ਪੁੱਜਦਾ ਸਰਦਾ ਹੋਊ, ਜੇ ਪੱਠੇ, ਚੋਕਰ, ਜੋ ਵੀ ਲੋੜ ਹੋਊ, ਆਪਾਂ ਭਰਾਵਾਂ ਦੀ ਬਾਂਹ ਫੜਾਂਗੇ। ਜਿਨ੍ਹਾਂ ਦੀ ਫਸਲ ਦਾ ਨੁਕਸਾਨ ਹੋਇਆ, ਝੋਨੇ ਦਾ ਨੁਕਸਾਨ ਹੋਇਆ, ਨੁਕਸਾਨ ਤੇ ਵੇਖੋ ਬਹੁਤ ਜ਼ਿਆਦਾ ਹੋਇਆ, ਇੰਨਾ ਨੁਕਸਾਨ ਤੇ ਕੋਈ ਵੀ ਨਹੀਂ ਭਰ ਸਕਦਾ, ਪਰ ਜਿੰਨੇ ਜੋਗੇ ਹੋਏ ਇਹਨਾਂ ਦੀ ਮਦਦ ਕਰਾਂਗੇ। ਸਾਡੇ ਪਰਿਵਾਰ ਨੇ, ਕਿਸੇ ਗੱਲੋਂ ਪਿੱਛੇ ਨਹੀਂ ਹਟਾਂਗੇ। ਧੰਨਵਾਦ। ਲੱਗ ਜੂਗਾ, ਵੇਖ ਆਇਆ ਮੈਂ, ਮੈਂ ਕਹਿ ਤਾ ਐਕਸੀਅਨ ਨੂੰ, ਸਪਰ ਵੀ ਲੱਗ ਜੂ। ਆ ਤੁਹਾਡਾ ਬੰਨ੍ਹ ਭੁੱਲੇ ਵਾਲੇ ਤੱਕ ਆ ਸਾਰਾ ਬੰਨ੍ਹ 4 ਫੁੱਟ ਉੱਚਾ ਕਰਕੇ 18 ਫੁੱਟ ਸੜਕ ਬਣ ਜਾਣੀ। ਇਹਦਾ 10 ਕਰੋੜ ਪਾਸ ਹੋ ਗਿਆ, ਉਹਦਾ 4 ਕਰੋੜ ਜਿਹੜਾ ਪਾਸ ਹੋਇਆ, ਆਹ ਸਪਰ ਦਾ ਹੁਣ ਵੱਖਰਾ ਹੋ ਜਾਣਾ, ਇਹ ਵੀ ਲੱਗ ਜੂਗਾ। ਤੇ